ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਪਰ ਇੱਥੇ ਸੱਚ ਬੋਲਣ ਵਾਲੇ ਨੂੰ ਜਾਂ ਤਾਂ ਗੋਲੀਆਂ ਦੇ ਨਾਲ ਛੱਲੀ ਕਰ ਦਿੱਤਾ ਜਾਂਦਾ ਆ, ਜਾਂ ਐਕਸੀਡੈਂਟ ਬਣਾ ਦਿੱਤੇ ਜਾਂਦੇ ਆ, ਜਾਂ ਖਾਣੇ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਜਾਂਦਾ ਆ। ਸੋ ਜੇ ਰਾਵਣ ਦੀ ਵੀ ਜੇ ਲੰਕਾ ਕਿਤੇ ਨਾ ਕਿਤੇ ਗਰਕ ਹੋਈ ਤੇ ਤਿੰਨੋਂ ਲੋਕਾਂ ਦਾ ਰਾਜਾ ਸੀ, ਕਿੰਨਾ ਗਿਆਨ ਸੀ, ਕਿੰਨਾ ਵੱਡਾ ਗਿਆਨੀ ਸੀ, ਪਰ ਉਹਦੇ ਰਾਜ ਭਾਗ ਦੇ ਵਿੱਚ ਉਹਦੀ ਸਲਤਨਤ ਇੱਕ ਵੱਖਰੀ ਸੀ। ਪੂਰੀ ਬਰਾਬਰ ਦੀ ਟੱਕਰ ਦੇਣ ਵਾਲਾ, ਬੰਦਗੀ ਦੇ ਨਾਲ ਭਰਪੂਰ ਗਿਆਨੀ, ਪਰ ਉਹਦਾ ਰਾਜ ਭਾਗ ਤਬਾਹ ਕਰਨ ਵਾਲਾ ਵਿਭੀਸ਼ਣ, ਉਹਦਾ ਭਰਾਤਾ। ਇਸ ਤਰੀਕੇ ਦੇ ਨਾਲ ਸਿੱਖੀ ਦੇ ਇਸ ਚੋਲੇ ਦੇ ਵਿੱਚ, ਸਿੱਖੀ ਦੇ ਬਾਣੇ ਦੇ ਵਿੱਚ, ਅਸਲ ਦੇ ਵਿੱਚ ਜਿਹੜੇ ਡੋਗਰਿਆਂ ਦੀ ਔਲਾਦ, ਪੂਲ੍ਹੇ ਦੀ ਔਲਾਦ, ਉਹ ਸਾਡੀ ਸਿੱਖੀ ਦੇ ਵਿੱਚ ਵੀ ਆ ਜਾਗੇ। ਅੱਜ ਦੇ ਨਹੀਂ ਆ, ਇਹ ਗੁਰੂ ਕਲਗੀਧਰ ਪਿਤਾ ਦੇ ਸਮੇਂ ਦੇ, ਗੁਰੂ ਨਾਨਕ ਸਾਹਿਬ ਦੇ ਸਮੇਂ ਦੇ ਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਆ, ਧਿਆਨ ਸਿੰਘ ਡੋਗਰੇ ਵਰਗੇ, ਜਿਨ੍ਹਾਂ ਨੂੰ ਸੱਚ ਬੋਲਣ ਵਾਲੇ ਚੁੱਭਦੇ ਆ, ਸੰਗਤਾਂ ਅੱਗੇ ਸੱਚ ਰੱਖਣ ਵਾਲੇ ਚੁੱਭਦੇ ਆ। ਜੇ ਤੁਸੀਂ ਸ਼ਰੇਆਮ ਟੱਕਰ ਕੇ ਤੁਸੀਂ ਸਵਾਲਾਂ ਦੇ ਜਵਾਬ ਨਹੀਂ ਉਹਦੇ ਦੇ ਸਕੇ, ਤੇ ਇਹਨੂੰ ਪਿੱਠ ਤੇ ਵਾਰ ਕਰਨਾ ਕਹਿੰਦੇ ਆ। ਪਿੱਠ ਤੇ ਵਾਰ ਕਾਇਰ ਕਰਦੇ ਆ। ਮਰਦ ਜਿਹੜੇ ਆ ਹਮੇਸ਼ਾ ਛਾਤੀ ਦੇ ਨਾਲ ਟੱਕਰ ਲੈਂਦੇ ਆ, ਸਿੱਧਾ ਆਹਮਣੇ ਸਾਹਮਣੇ ਟੱਕਰਦੇ ਆ। ਤੇ ਪਿੱਠ ਤੇ ਵਾਰ ਕਾਇਰ ਤੇ ਡਰਪੋਕ ਤੇ ਨਖਿੱਧ ਬੰਦਾ ਡਿੱਗੇ ਹੋਏ ਕਿਰਦਾਰ ਵਾਲਾ ਕਰਦਾ ਆ। ਤੇ ਤੁਸੀਂ ਪਿੱਠ ਤੇ ਵਾਰ ਕਰਕੇ ਤੁਸੀਂ ਇਹ ਸਾਬਤ ਕਰ ਦਿੱਤਾ ਆ, ਤੁਸੀਂ ਸਿਰੇ ਦੇ ਡਰਪੋਕ, ਨਖਿੱਧ, ਨੀਵੇਂ ਕਿਰਦਾਰ ਦੇ, ਨੀਵੇਂ ਦਰਜੇ ਤੇ ਤੇ ਬੇਹੱਦ ਬੇਗੈਰਤ ਲੋਕ ਹੋ ਤੁਸੀਂ। ਤੁਹਾਡੇ 'ਚ ਸਿੱਖੀ ਦਾ ਇੱਕ ਵੀ ਕਿਣਕਾ ਮਾਤਰ ਨਹੀਂ ਹੈਗਾ।